ਲੁਧਿਆਣੇ ਜਾਣਾ ਸੀ, ਪੁਲਿਸ ਰੋਕ ਰਹੀ ਸੀ ਲੁਧਿਆਣੇ ਤੋਂ ਉੱਧਰ, ਰਾਜਪੁਰੇ ਤੋਂ ਉੱਧਰ ਨੂੰ ਮੁੜਨ ਹੀ ਨਹੀਂ ਦੇ ਰਹੀ ਸੀ, ਰਸਤੇ ਸਾਰੇ ਬਲੌਕ ਕੀਤੇ ਹੋਏ ਸੀ। ਹੁਣ ਜੇ ਅੱਜ ਪੱਕਾ ਮੋਰਚਾ ਲੱਗ ਗਿਆ ਤਾਂ ਕੱਲ੍ਹ ਹਾਜ਼ਰੀ ਭਰਾਂਗੇ ਲੁਧਿਆਣੇ ਵਾਲੇ ਮੋਰਚੇ ਦੇ ਵਿੱਚ। ਸਾਰੇ ਵੀਰ ਭਰਾ ਵੱਧ ਚੜ੍ਹ ਕੇ ਪਹੁੰਚੋ। ਇਹ ਲੜਾਈ ਕਿਸੇ ਜਾਤ ਜਾਂ ਕਿਸੇ ਧਰਮ ਦੀ ਲੜਾਈ ਨਹੀਂ ਹੈਗੀ ਮਿੱਤਰੋ, ਇਹ ਲੜਾਈ ਸਮੁੱਚੇ ਪੰਜਾਬ ਦੀ ਹੈ, ਸਮੁੱਚੀ ਖਲਕਤ ਦੀ ਹੈ, ਇਨਸਾਨੀਅਤ ਦੀ ਹੈ। ਇਹ ਪਾਣੀਆਂ ਦੀ ਲੜਾਈ ਹੈ, ਹੱਕਾਂ ਦੀ ਲੜਾਈ ਹੈ। ਇਹ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਨਸਲਾਂ ਬਰਬਾਦ ਹੋ ਜਾਣੀਆਂ ਮਿੱਤਰੋ, ਜੇ ਪਾਣੀ ਤੁਸੀਂ ਇਹੀ ਗੰਧਲਾ ਪਾਣੀ, ਦੂਸ਼ਿਤ ਪਾਣੀ ਸਾਡੀਆਂ ਟੂਟੀਆਂ ਟੈਂਕੀਆਂ 'ਚ ਆਉਣਾ ਤਾਂ ਸਾਡੇ ਬੱਚੇ ਕੈਂਸਰ ਨਾਲ ਹੀ ਮਰਨੇ, ਸਾਡੇ ਬੱਚੇ ਪੂਰੇ ਨਹੀਂ ਜੰਮਣੇ ਹੈਗੇ। ਤੁਸੀਂ ਵੇਖ ਰਹੇ ਹੋ ਅੱਜ ਦੇ ਟਾਈਮ 'ਚ ਕਿਸੇ ਦੇ ਘਰੇ ਬੱਚਾ ਜੰਮਦਾ, ਕਿਸੇ ਦਾ ਸਿਰ ਨਹੀਂ ਪੂਰਾ ਬਣਿਆ ਹੁੰਦਾ, ਕਿਸੇ ਦੇ ਲੱਤ ਪੈਰ ਨਹੀਂ ਹੁੰਦੇ, ਕਿਸੇ ਨੂੰ ਬਚਪਨ ਤੋਂ ਹੀ ਜਿਹੜਾ ਅਧਰੰਗ ਹੁੰਦਾ, ਉਹਦਾ ਕਾਰਨ ਇਹੀ ਹੈ ਜਿਹੜਾ ਦੂਸ਼ਿਤ ਗੰਧਲਾ ਪਾਣੀ ਪੀਂਦੇ ਹਾਂ ਅਸੀਂ। ਸੋ ਮਿੱਤਰੋ, ਸਾਰੇ ਵੱਧ ਚੜ੍ਹ ਕੇ ਪਹੁੰਚੋ। ਜਿਹੜਾ ਲੁਧਿਆਣੇ ਮੋਰਚਾ ਅੱਜ ਲੱਗਿਆ, ਉਹ ਜਿਵੇਂ ਅੱਜ ਤਾਂ ਚਲੋ ਉਹਨਾਂ ਨੇ ਭਈਏ ਇਕੱਠੇ ਕਰ ਲਏ। ਤੁਸੀਂ ਦੇਖੋ ਭਈਆਂ ਦੀ ਹੈਸੀਅਤ, ਔਕਾਤ ਵੇਖੋ। ਤੁਹਾਨੂੰ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਨਾ, ਇਸੇ ਭਈਆਂ ਨੇ ਇੱਕ ਦਿਨ ਤੁਹਾਡੇ ਖਿਲਾਫ ਖੜ੍ਹੇ ਹੋ ਜਾਣਾ। ਉਹ ਅੱਜ ਚੀਜ਼ ਇਹਨਾਂ ਨੇ ਪ੍ਰੂਫ ਕਰਤੀ, ਭਈਆਂ ਨੇ ਆਪਦਾ ਗੁੰਡਾ ਰਾਜ ਵਿਖਾਤਾ। ਘੱਟ ਤੋਂ ਘੱਟ 2000 ਦੇ ਕਰੀਬ ਭਈਆ ਅੱਜ ਉੱਥੇ ਜਿਹੜਾ ਪੰਜਾਬੀਆਂ ਦੇ ਨਾਲ ਲੜਨ ਦੇ ਲਈ ਡਾਂਗਾਂ ਸੋਟੇ ਲੈ ਕੇ ਖੜ੍ਹਾ ਹੋਇਆ ਸੀ ਤੇ ਪ੍ਰਸ਼ਾਸਨ ਨੇ ਪੂਰਨ ਮਨਜ਼ੂਰੀ ਦਿੱਤੀ ਉਹਨਾਂ ਨੂੰ ਇਕੱਠ ਕਰਨ ਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਪੁਲਿਸ ਪ੍ਰਸ਼ਾਸਨ ਨੂੰ, ਵੀ ਕੀ ਗੱਲ ਭਾਈ, ਤੁਸੀਂ ਪਾਣੀ ਨਹੀਂ ਪੀਂਦੇ ਹੈਗੇ ਹੋ? ਤੁਹਾਡੇ ਪਰਿਵਾਰ, ਤੁਹਾਡੇ ਜਵਾਕ ਪਾਣੀ ਨਹੀਂ ਪੀਂਦੇ, ਜਲ ਨਹੀਂ ਛਕਦੇ ਹੈਗੇ ਪ੍ਰਸ਼ਾਦੇ ਦੇ ਨਾਲ? ਇਹੀ ਜਲ ਥੱਲੇ ਧਰਤੀ ਰਾਹੀਂ ਤੁਹਾਡੇ ਘਰਾਂ ਦੇ ਵਿੱਚ ਪਹੁੰਚਣਾ ਤੇ ਪਹੁੰਚ ਵੀ ਰਿਹਾ, ਤੇ ਤੁਹਾਡੇ ਘਰਾਂ 'ਚ ਵੀ ਕਿਸੇ ਨਾ ਕਿਸੇ ਨੂੰ, ਜਿਹੜੇ ਮਾਲਵੇ ਤੋਂ ਨੇ ਜਾਂ ਉਸ ਪਾਸੇ ਤੋਂ ਨੇ, ਕਿਸੇ ਨਾ ਕਿਸੇ ਨੂੰ ਬਿਮਾਰੀ ਹੋਊਗੀ। ਪਰ ਤੁਸੀਂ ਕਿਉਂ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਇਹ ਗੰਧਲੇ ਪਾਣੀ ਕਾਰਨ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ? ਇਹ ਜਿਹੜਾ ਕੋਹੜ ਹੈ, ਪੰਜਾਬ ਦੇ ਵਿੱਚੋਂ ਆਪਾਂ ਸਾਰਿਆਂ ਨੂੰ ਹੀ ਵੱਢਣਾ ਪੈਣਾ। ਦੂਜੀ ਰਹੀ ਗੱਲ ਜਿਹੜੀ ਭਈਆਂ ਦੀ ਆਪਾਂ ਪਹਿਲਾਂ ਕਰਕੇ ਹਟੇ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵੀਡੀਓ ਦੇ ਵਿੱਚ ਬਹੁਤ ਬੋਲਿਆ, ਇੰਟਰਵਿਊ ਦੇ ਵਿੱਚ ਵੀ ਬੋਲੇ ਹਾਂ ਅਸੀਂ ਵੀ ਇਹ ਜਿਹੜਾ ਭਈਏ ਹੈ, ਇਹ ਤੁਹਾਡੇ ਹਰ ਕਿੱਤੇ, ਹਰ ਖਿੱਤੇ, ਹਰ ਵਰਗ ਤੇ ਆ ਕੇ ਬੈਠ ਗਏ ਨੇ। ਨੌਕਰੀਆਂ, ਤੁਹਾਡੇ ਕੰਮਾਂ ਕਾਰਾਂ, ਛੋਟੇ ਕੰਮ ਤੋਂ ਲੈ ਕੇ ਵੱਡੇ ਰੁਜ਼ਗਾਰ ਤੱਕ ਇਹ ਤੁਹਾਡੇ ਤੇ ਕਾਬਜ਼ ਹੋ ਗਏ ਨੇ। ਤੁਸੀਂ ਹਜੇ ਵੀ ਯਾਰ ਘਰਾਂ ਦੇ ਵਿੱਚ ਸੁੱਤੇ ਪਏ ਹੋ। ਸੋ ਮਿੱਤਰੋ, ਅੱਜ ਜਿਹੜੇ ਵੀਰ ਭਰਾ ਨਹੀਂ ਗਏ, ਸਾਨੂੰ ਵੀ ਨਹੀਂ ਅੱਜ ਜਾਣ ਦਿੱਤਾ ਗਿਆ, ਅੱਜ ਨਹੀਂ ਗਏ, ਇਹ ਮੋਰਚਾ ਸੰਘਰਸ਼ ਉਦੋਂ ਤੱਕ ਚੱਲਦਾ ਰੱਖਣਾ ਜਦੋਂ ਤੱਕ ਜਿਹੜਾ ਬੁੱਢਾ ਨਾਲਾ ਨਹੀਂ ਜਦੋਂ ਤੱਕ ਬੰਦ ਹੋ ਜਾਂਦਾ, ਉਹਦਾ ਜਿਹੜਾ ਗੰਧਲਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਣਾ ਨਹੀਂ ਬੰਦ ਹੋ ਜਾਂਦਾ, ਉਹਨੂੰ ਪੱਕੇ ਤੌਰ ਤੇ ਬੰਨ੍ਹ ਨਹੀਂ ਵੱਜ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਆਪਾਂ ਵਿੱਢਣਾ ਹੈ ਤੇ ਚੱਲਦਾ ਰੱਖਣਾ। ਸੋ ਸਾਰੇ ਘਰਾਂ ਦੇ ਵਿੱਚੋਂ ਨਿਕਲੋ, ਜਿਹੜੇ ਅੱਜ ਨਹੀਂ ਪਹੁੰਚ ਸਕੇ ਉਹ ਕੱਲ੍ਹ ਸਾਰੇ ਜ਼ਰੂਰ ਪਹੁੰਚੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਿਓ ਵੀ ਅੱਜ ਤਾਂ ਮਾਲਵੇ ਦੇ ਵਿੱਚ ਹੀ ਬਿਮਾਰੀਆਂ ਤੇ ਕੈਂਸਰ ਵੱਧਦੇ, ਸਾਰੇ ਪੰਜਾਬ ਦੇ ਵਿੱਚ ਹੀ ਕੋਹੜ ਫੈਲਣਾ। ਇਹ ਤਾਮਿਲਨਾਡੂ ਵੱਲੋਂ ਜਿਹੜੀਆਂ ਲਿਆ ਲਿਆ ਕੇ ਫੈਕਟਰੀਆਂ ਪੰਜਾਬ 'ਚ ਲਾ ਦਿੱਤੀਆਂ ਗਈਆਂ ਸਿਰਫ ਤੁਹਾਡੀਆਂ ਨਸਲਾਂ ਮੁਕਾਉਣ ਲਈ। ਹੁਣ ਤੁਸੀਂ ਦੇਖਣਾ ਵੀ ਇਹ ਜੰਗ ਲੜਨੀ ਹੈ ਜਾਂ ਘਰਾਂ ਦੇ ਵਿੱਚ ਬੈਠ ਕੇ ਕੈਂਸਰ ਵਰਗੀ ਬਿਮਾਰੀਆਂ ਦਾ ਉਡੀਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਵਾਲੇ ਮੋਰਚੇ ਦੇ ਵਿੱਚ ਸਾਰੇ ਵੀਰ ਭਰਾ ਵੱਧ ਚੜ੍ਹ ਕੇ ਪਹੁੰਚੋ। ਇਹ ਲੜਾਈ ਕਿਸੇ ਜਾਤ ਜਾਂ ਕਿਸੇ ਧਰਮ ਦੀ ਲੜਾਈ ਨਹੀਂ ਹੈਗੀ ਮਿੱਤਰੋ, ਇਹ ਲੜਾਈ ਸਮੁੱਚੇ ਪੰਜਾਬ ਦੀ ਹੈ, ਸਮੁੱਚੀ ਖਲਕਤ ਦੀ ਹੈ, ਇਨਸਾਨੀਅਤ ਦੀ ਹੈ। ਇਹ ਪਾਣੀਆਂ ਦੀ ਲੜਾਈ ਹੈ, ਹੱਕਾਂ ਦੀ ਲੜਾਈ ਹੈ। ਇਹ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਨਸਲਾਂ ਬਰਬਾਦ ਹੋ ਜਾਣੀਆਂ ਮਿੱਤਰੋ, ਜੇ ਪਾਣੀ ਤੁਸੀਂ ਇਹੀ ਗੰਧਲਾ ਪਾਣੀ, ਦੂਸ਼ਿਤ ਪਾਣੀ ਸਾਡੀਆਂ ਟੂਟੀਆਂ ਟੈਂਕੀਆਂ 'ਚ ਆਉਣਾ ਤਾਂ ਸਾਡੇ ਬੱਚੇ ਕੈਂਸਰ ਨਾਲ ਹੀ ਮਰਨੇ, ਸਾਡੇ ਬੱਚੇ ਪੂਰੇ ਨਹੀਂ ਜੰਮਣੇ ਹੈਗੇ। ਤੁਸੀਂ ਵੇਖ ਰਹੇ ਹੋ ਅੱਜ ਦੇ ਟਾਈਮ 'ਚ ਕਿਸੇ ਦੇ ਘਰੇ ਬੱਚਾ ਜੰਮਦਾ, ਕਿਸੇ ਦਾ ਸਿਰ ਨਹੀਂ ਪੂਰਾ ਬਣਿਆ ਹੁੰਦਾ, ਕਿਸੇ ਦੇ ਲੱਤ ਪੈਰ ਨਹੀਂ ਹੁੰਦੇ, ਕਿਸੇ ਨੂੰ ਬਚਪਨ ਤੋਂ ਹੀ ਜਿਹੜਾ ਅਧਰੰਗ ਹੁੰਦਾ, ਉਹਦਾ ਕਾਰਨ ਇਹੀ ਹੈ ਜਿਹੜਾ ਦੂਸ਼ਿਤ ਗੰਧਲਾ ਪਾਣੀ ਪੀਂਦੇ ਹਾਂ ਅਸੀਂ। ਸੋ ਮਿੱਤਰੋ, ਸਾਰੇ ਵੱਧ ਚੜ੍ਹ ਕੇ ਪਹੁੰਚੋ। ਜਿਹੜਾ ਲੁਧਿਆਣੇ ਮੋਰਚਾ ਅੱਜ ਲੱਗਿਆ, ਉਹ ਜਿਵੇਂ ਅੱਜ ਤਾਂ ਚਲੋ ਉਹਨਾਂ ਨੇ ਭਈਏ ਇਕੱਠੇ ਕਰ ਲਏ। ਤੁਸੀਂ ਦੇਖੋ ਭਈਆਂ ਦੀ ਹੈਸੀਅਤ, ਔਕਾਤ ਵੇਖੋ। ਤੁਹਾਨੂੰ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਨਾ, ਇਸੇ ਭਈਆਂ ਨੇ ਇੱਕ ਦਿਨ ਤੁਹਾਡੇ ਖਿਲਾਫ ਖੜ੍ਹੇ ਹੋ ਜਾਣਾ। ਉਹ ਅੱਜ ਚੀਜ਼ ਇਹਨਾਂ ਨੇ ਪ੍ਰੂਫ ਕਰਤੀ। ਭਈਆਂ ਨੇ ਆਪਦਾ ਗੁੰਡਾ ਰਾਜ ਵਿਖਾ ਦਿੱਤਾ। ਘੱਟ ਤੋਂ ਘੱਟ 2000 ਦੇ ਕਰੀਬ ਭਈਆ ਅੱਜ ਉੱਥੇ ਜਿਹੜਾ ਪੰਜਾਬੀਆਂ ਦੇ ਨਾਲ ਲੜਨ ਦੇ ਲਈ ਡਾਂਗਾਂ ਸੋਟੇ ਲੈ ਕੇ ਖੜ੍ਹਾ ਹੋਇਆ ਸੀ ਤੇ ਪ੍ਰਸ਼ਾਸਨ ਨੇ ਪੂਰਨ ਮਨਜ਼ੂਰੀ ਦਿੱਤੀ ਉਹਨਾਂ ਨੂੰ ਇਕੱਠ ਕਰਨ ਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਪੁਲਿਸ ਪ੍ਰਸ਼ਾਸਨ ਨੂੰ, ਵੀ ਕੀ ਗੱਲ ਭਾਈ, ਤੁਸੀਂ ਪਾਣੀ ਨਹੀਂ ਪੀਂਦੇ ਹੈਗੇ ਹੋ? ਤੁਹਾਡੇ ਪਰਿਵਾਰ, ਤੁਹਾਡੇ ਜਵਾਕ ਪਾਣੀ ਨਹੀਂ ਪੀਂਦੇ, ਜਲ ਨਹੀਂ ਛਕਦੇ ਹੈਗੇ ਪ੍ਰਸ਼ਾਦੇ ਦੇ ਨਾਲ? ਇਹੀ ਜਲ ਥੱਲੇ ਧਰਤੀ ਰਾਹੀਂ ਤੁਹਾਡੇ ਘਰਾਂ ਦੇ ਵਿੱਚ ਪਹੁੰਚਣਾ ਤੇ ਪਹੁੰਚ ਵੀ ਰਿਹਾ, ਤੇ ਤੁਹਾਡੇ ਘਰਾਂ 'ਚ ਵੀ ਕਿਸੇ ਨਾ ਕਿਸੇ ਨੂੰ, ਜਿਹੜੇ ਮਾਲਵੇ ਤੋਂ ਨੇ ਜਾਂ ਉਸ ਪਾਸੇ ਤੋਂ ਨੇ, ਕਿਸੇ ਨਾ ਕਿਸੇ ਨੂੰ ਬਿਮਾਰੀ ਹੋਊਗੀ। ਪਰ ਤੁਸੀਂ ਕਿਉਂ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਇਹ ਗੰਧਲੇ ਪਾਣੀ ਕਾਰਨ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ? ਇਹ ਜਿਹੜਾ ਕੋਹੜ ਹੈ, ਪੰਜਾਬ ਦੇ ਵਿੱਚੋਂ ਆਪਾਂ ਸਾਰਿਆਂ ਨੂੰ ਹੀ ਵੱਢਣਾ ਪੈਣਾ। ਦੂਜੀ ਰਹੀ ਗੱਲ ਜਿਹੜੀ ਭਈਆਂ ਦੀ ਆਪਾਂ ਪਹਿਲਾਂ ਕਰਕੇ ਹਟੇ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵੀਡੀਓ ਦੇ ਵਿੱਚ ਬਹੁਤ ਬੋਲਿਆ, ਇੰਟਰਵਿਊ ਦੇ ਵਿੱਚ ਵੀ ਬੋਲੇ ਅਸੀਂ ਵੀ ਇਹ ਜਿਹੜਾ ਭਈਏ ਹੈ, ਇਹ ਤੁਹਾਡੇ ਹਰ ਕਿੱਤੇ, ਹਰ ਖਿੱਤੇ, ਹਰ ਵਰਗ ਤੇ ਆ ਕੇ ਬੈਠ ਗਏ ਨੇ। ਨੌਕਰੀਆਂ, ਤੁਹਾਡੇ ਕੰਮਾਂ ਕਾਰਾਂ, ਛੋਟੇ ਕੰਮ ਤੋਂ ਲੈ ਕੇ ਵੱਡੇ ਰੁਜ਼ਗਾਰ ਤੱਕ ਇਹ ਤੁਹਾਡੇ ਤੇ ਕਾਬਜ਼ ਹੋ ਗਏ ਨੇ। ਤੁਸੀਂ ਹਜੇ ਵੀ ਯਾਰ ਘਰਾਂ ਦੇ ਵਿੱਚ ਸੁੱਤੇ ਪਏ ਹੋ। ਸੋ ਮਿੱਤਰੋ, ਅੱਜ ਜਿਹੜੇ ਵੀਰ ਭਰਾ ਨਹੀਂ ਗਏ, ਸਾਨੂੰ ਵੀ ਨਹੀਂ ਅੱਜ ਜਾਣ ਦਿੱਤਾ ਗਿਆ, ਅੱਜ ਨਹੀਂ ਗਏ, ਇਹ ਮੋਰਚਾ ਸੰਘਰਸ਼ ਉਦੋਂ ਤੱਕ ਚੱਲਦਾ ਰੱਖਣਾ ਜਦੋਂ ਤੱਕ ਜਿਹੜਾ ਬੁੱਢਾ ਨਾਲਾ ਨਹੀਂ ਜਦੋਂ ਤੱਕ ਬੰਦ ਹੋ ਜਾਂਦਾ, ਉਹਦਾ ਜਿਹੜਾ ਗੰਧਲਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਣਾ ਨਹੀਂ ਬੰਦ ਹੋ ਜਾਂਦਾ, ਉਹਨੂੰ ਪੱਕੇ ਤੌਰ ਤੇ ਬੰਨ੍ਹ ਨਹੀਂ ਵੱਜ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਆਪਾਂ ਵਿੱਢਣਾ ਹੈ ਤੇ ਚੱਲਦਾ ਰੱਖਣਾ। ਸੋ ਸਾਰੇ ਘਰਾਂ ਦੇ ਵਿੱਚੋਂ ਨਿਕਲੋ, ਜਿਹੜੇ ਅੱਜ ਨਹੀਂ ਪਹੁੰਚ ਸਕੇ ਉਹ ਕੱਲ੍ਹ ਸਾਰੇ ਜ਼ਰੂਰ ਪਹੁੰਚੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਿਓ ਵੀ ਅੱਜ ਤਾਂ ਮਾਲਵੇ ਦੇ ਵਿੱਚ ਹੀ ਬਿਮਾਰੀਆਂ ਤੇ ਕੈਂਸਰ ਵੱਧਦੇ, ਸਾਰੇ ਪੰਜਾਬ ਦੇ ਵਿੱਚ ਹੀ ਕੋਹੜ ਫੈਲਣਾ। ਇਹ ਤਾਮਿਲਨਾਡੂ ਵੱਲੋਂ ਜਿਹੜੀਆਂ ਲਿਆ ਲਿਆ ਕੇ ਫੈਕਟਰੀਆਂ ਪੰਜਾਬ 'ਚ ਲਾ ਦਿੱਤੀਆਂ ਗਈਆਂ ਸਿਰਫ ਤੁਹਾਡੀਆਂ ਨਸਲਾਂ ਮੁਕਾਉਣ ਲਈ। ਹੁਣ ਤੁਸੀਂ ਦੇਖਣਾ ਵੀ ਇਹ ਜੰਗ ਲੜਨੀ ਹੈ ਜਾਂ ਘਰਾਂ ਦੇ ਵਿੱਚ ਬੈਠ ਕੇ ਕੈਂਸਰ ਵਰਗੀ ਬਿਮਾਰੀਆਂ ਦਾ ਉਡੀਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਵਾਲੇ ਮੋਰਚੇ ਦੇ ਵਿੱਚ ਸਾਰੇ ਵੀਰ ਭਰਾ ਵੱਧ ਚੜ੍ਹ ਕੇ ਪਹੁੰਚੋ। ਇਹ ਲੜਾਈ ਕਿਸੇ ਜਾਤ ਜਾਂ ਕਿਸੇ ਧਰਮ ਦੀ ਲੜਾਈ ਨਹੀਂ ਹੈਗੀ ਮਿੱਤਰੋ, ਇਹ ਲੜਾਈ ਸਮੁੱਚੇ ਪੰਜਾਬ ਦੀ ਹੈ, ਸਮੁੱਚੀ ਖਲਕਤ ਦੀ ਹੈ, ਇਨਸਾਨੀਅਤ ਦੀ ਹੈ।
ਇਹ ਪਾਣੀਆਂ ਦੀ ਲੜਾਈ ਹੈ, ਹੱਕਾਂ ਦੀ ਲੜਾਈ ਹੈ। ਇਹ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਨਸਲਾਂ ਬਰਬਾਦ ਹੋ ਜਾਣੀਆਂ ਮਿੱਤਰੋ, ਜੇ ਪਾਣੀ ਤੁਸੀਂ ਇਹੀ ਗੰਧਲਾ ਪਾਣੀ, ਦੂਸ਼ਿਤ ਪਾਣੀ ਸਾਡੀਆਂ ਟੂਟੀਆਂ ਟੈਂਕੀਆਂ 'ਚ ਆਉਣਾ ਤਾਂ ਸਾਡੇ ਬੱਚੇ ਕੈਂਸਰ ਨਾਲ ਹੀ ਮਰਨੇ, ਸਾਡੇ ਬੱਚੇ ਪੂਰੇ ਨਹੀਂ ਜੰਮਣੇ ਹੈਗੇ। ਤੁਸੀਂ ਵੇਖ ਰਹੇ ਹੋ ਅੱਜ ਦੇ ਟਾਈਮ 'ਚ ਕਿਸੇ ਦੇ ਘਰੇ ਬੱਚਾ ਜੰਮਦਾ, ਕਿਸੇ ਦਾ ਸਿਰ ਨਹੀਂ ਪੂਰਾ ਬਣਿਆ ਹੁੰਦਾ, ਕਿਸੇ ਦੇ ਲੱਤ ਪੈਰ ਨਹੀਂ ਹੁੰਦੇ, ਕਿਸੇ ਨੂੰ ਬਚਪਨ ਤੋਂ ਹੀ ਜਿਹੜਾ ਅਧਰੰਗ ਹੁੰਦਾ, ਉਹਦਾ ਕਾਰਨ ਇਹੀ ਹੈ ਜਿਹੜਾ ਦੂਸ਼ਿਤ ਗੰਧਲਾ ਪਾਣੀ ਪੀਂਦੇ ਹਾਂ ਅਸੀਂ। ਸੋ ਮਿੱਤਰੋ, ਸਾਰੇ ਵੱਧ ਚੜ੍ਹ ਕੇ ਪਹੁੰਚੋ। ਜਿਹੜਾ ਲੁਧਿਆਣੇ ਮੋਰਚਾ ਅੱਜ ਲੱਗਿਆ, ਉਹ ਜਿਵੇਂ ਅੱਜ ਤਾਂ ਚਲੋ ਉਹਨਾਂ ਨੇ ਭਈਏ ਇਕੱਠੇ ਕਰ ਲਏ। ਤੁਸੀਂ ਦੇਖੋ ਭਈਆਂ ਦੀ ਹੈਸੀਅਤ, ਔਕਾਤ ਵੇਖੋ। ਤੁਹਾਨੂੰ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਨਾ, ਇਸੇ ਭਈਆਂ ਨੇ ਇੱਕ ਦਿਨ ਤੁਹਾਡੇ ਖਿਲਾਫ ਖੜ੍ਹੇ ਹੋ ਜਾਣਾ। ਉਹ ਅੱਜ ਚੀਜ਼ ਇਹਨਾਂ ਨੇ ਪ੍ਰੂਫ ਕਰਤੀ। ਭਈਆਂ ਨੇ ਆਪਦਾ ਗੁੰਡਾ ਰਾਜ ਵਿਖਾ ਦਿੱਤਾ। ਘੱਟ ਤੋਂ ਘੱਟ 2000 ਦੇ ਕਰੀਬ ਭਈਆ ਅੱਜ ਉੱਥੇ ਜਿਹੜਾ ਪੰਜਾਬੀਆਂ ਦੇ ਨਾਲ ਲੜਨ ਦੇ ਲਈ ਡਾਂਗਾਂ ਸੋਟੇ ਲੈ ਕੇ ਖੜ੍ਹਾ ਹੋਇਆ ਸੀ ਤੇ ਪ੍ਰਸ਼ਾਸਨ ਨੇ ਪੂਰਨ ਮਨਜ਼ੂਰੀ ਦਿੱਤੀ ਉਹਨਾਂ ਨੂੰ ਇਕੱਠ ਕਰਨ ਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਪੁਲਿਸ ਪ੍ਰਸ਼ਾਸਨ ਨੂੰ, ਵੀ ਕੀ ਗੱਲ ਭਾਈ, ਤੁਸੀਂ ਪਾਣੀ ਨਹੀਂ ਪੀਂਦੇ ਹੈਗੇ ਹੋ? ਤੁਹਾਡੇ ਪਰਿਵਾਰ, ਤੁਹਾਡੇ ਜਵਾਕ ਪਾਣੀ ਨਹੀਂ ਪੀਂਦੇ, ਜਲ ਨਹੀਂ ਛਕਦੇ ਹੈਗੇ ਪ੍ਰਸ਼ਾਦੇ ਦੇ ਨਾਲ? ਇਹੀ ਜਲ ਥੱਲੇ ਧਰਤੀ ਰਾਹੀਂ ਤੁਹਾਡੇ ਘਰਾਂ ਦੇ ਵਿੱਚ ਪਹੁੰਚਣਾ ਤੇ ਪਹੁੰਚ ਵੀ ਰਿਹਾ, ਤੇ ਤੁਹਾਡੇ ਘਰਾਂ 'ਚ ਵੀ ਕਿਸੇ ਨਾ ਕਿਸੇ ਨੂੰ, ਜਿਹੜੇ ਮਾਲਵੇ ਤੋਂ ਨੇ ਜਾਂ ਉਸ ਪਾਸੇ ਤੋਂ ਨੇ, ਕਿਸੇ ਨਾ ਕਿਸੇ ਨੂੰ ਬਿਮਾਰੀ ਹੋਊਗੀ। ਪਰ ਤੁਸੀਂ ਕਿਉਂ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਇਹ ਗੰਧਲੇ ਪਾਣੀ ਕਾਰਨ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ? ਇਹ ਜਿਹੜਾ ਕੋਹੜ ਹੈ, ਪੰਜਾਬ ਦੇ ਵਿੱਚੋਂ ਆਪਾਂ ਸਾਰਿਆਂ ਨੂੰ ਹੀ ਵੱਢਣਾ ਪੈਣਾ। ਦੂਜੀ ਰਹੀ ਗੱਲ ਜਿਹੜੀ ਭਈਆਂ ਦੀ ਆਪਾਂ ਪਹਿਲਾਂ ਕਰਕੇ ਹਟੇ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵੀਡੀਓ ਦੇ ਵਿੱਚ ਬਹੁਤ ਬੋਲਿਆ, ਇੰਟਰਵਿਊ ਦੇ ਵਿੱਚ ਵੀ ਬੋਲੇ ਹਾਂ ਅਸੀਂ ਵੀ ਇਹ ਜਿਹੜਾ ਭਈਏ ਹੈ, ਇਹ ਤੁਹਾਡੇ ਹਰ ਕਿੱਤੇ, ਹਰ ਖਿੱਤੇ, ਹਰ ਵਰਗ ਤੇ ਆ ਕੇ ਬੈਠ ਗਏ ਨੇ। ਨੌਕਰੀਆਂ, ਤੁਹਾਡੇ ਕੰਮਾਂ ਕਾਰਾਂ, ਛੋਟੇ ਕੰਮ ਤੋਂ ਲੈ ਕੇ ਵੱਡੇ ਰੁਜ਼ਗਾਰ ਤੱਕ ਇਹ ਤੁਹਾਡੇ ਤੇ ਕਾਬਜ਼ ਹੋ ਗਏ ਨੇ। ਤੁਸੀਂ ਹਜੇ ਵੀ ਯਾਰ ਘਰਾਂ ਦੇ ਵਿੱਚ ਸੁੱਤੇ ਪਏ ਹੋ। ਸੋ ਮਿੱਤਰੋ, ਅੱਜ ਜਿਹੜੇ ਵੀਰ ਭਰਾ ਨਹੀਂ ਗਏ, ਸਾਨੂੰ ਵੀ ਨਹੀਂ ਅੱਜ ਜਾਣ ਦਿੱਤਾ ਗਿਆ, ਅੱਜ ਨਹੀਂ ਗਏ, ਇਹ ਮੋਰਚਾ ਸੰਘਰਸ਼ ਉਦੋਂ ਤੱਕ ਚੱਲਦਾ ਰੱਖਣਾ ਜਦੋਂ ਤੱਕ ਜਿਹੜਾ ਬੁੱਢਾ ਨਾਲਾ ਨਹੀਂ ਜਦੋਂ ਤੱਕ ਬੰਦ ਹੋ ਜਾਂਦਾ, ਉਹਦਾ ਜਿਹੜਾ ਗੰਧਲਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਣਾ ਨਹੀਂ ਬੰਦ ਹੋ ਜਾਂਦਾ, ਉਹਨੂੰ ਪੱਕੇ ਤੌਰ ਤੇ ਬੰਨ੍ਹ ਨਹੀਂ ਵੱਜ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਆਪਾਂ ਵਿੱਢਣਾ ਹੈ ਤੇ ਚੱਲਦਾ ਰੱਖਣਾ। ਸੋ ਸਾਰੇ ਘਰਾਂ ਦੇ ਵਿੱਚੋਂ ਨਿਕਲੋ, ਜਿਹੜੇ ਅੱਜ ਨਹੀਂ ਪਹੁੰਚ ਸਕੇ ਉਹ ਕੱਲ੍ਹ ਸਾਰੇ ਜ਼ਰੂਰ ਪਹੁੰਚੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਿਓ ਵੀ ਅੱਜ ਤਾਂ ਮਾਲਵੇ ਦੇ ਵਿੱਚ ਹੀ ਬਿਮਾਰੀਆਂ ਤੇ ਕੈਂਸਰ ਵੱਧਦੇ, ਸਾਰੇ ਪੰਜਾਬ ਦੇ ਵਿੱਚ ਹੀ ਕੋਹੜ ਫੈਲਣਾ। ਇਹ ਤਾਮਿਲਨਾਡੂ ਵੱਲੋਂ ਜਿਹੜੀਆਂ ਲਿਆ ਲਿਆ ਕੇ ਫੈਕਟਰੀਆਂ ਪੰਜਾਬ 'ਚ ਲਾ ਦਿੱਤੀਆਂ ਗਈਆਂ ਸਿਰਫ ਤੁਹਾਡੀਆਂ ਨਸਲਾਂ ਮੁਕਾਉਣ ਲਈ। ਹੁਣ ਤੁਸੀਂ ਦੇਖਣਾ ਵੀ ਇਹ ਜੰਗ ਲੜਨੀ ਹੈ ਜਾਂ ਘਰਾਂ ਦੇ ਵਿੱਚ ਬੈਠ ਕੇ ਕੈਂਸਰ ਵਰਗੀ ਬਿਮਾਰੀਆਂ ਦਾ ਉਡੀਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਵਾਲੇ ਮੋਰਚੇ ਦੇ ਵਿੱਚ ਸਾਰੇ ਵੀਰ ਭਰਾ ਵੱਧ ਚੜ੍ਹ ਕੇ ਪਹੁੰਚੋ। ਇਹ ਲੜਾਈ ਕਿਸੇ ਜਾਤ ਜਾਂ ਕਿਸੇ ਧਰਮ ਦੀ ਲੜਾਈ ਨਹੀਂ ਹੈਗੀ ਮਿੱਤਰੋ, ਇਹ ਲੜਾਈ ਸਮੁੱਚੇ ਪੰਜਾਬ ਦੀ ਹੈ, ਸਮੁੱਚੀ ਖਲਕਤ ਦੀ ਹੈ, ਇਨਸਾਨੀਅਤ ਦੀ ਹੈ। ਇਹ ਪਾਣੀਆਂ ਦੀ ਲੜਾਈ ਹੈ, ਹੱਕਾਂ ਦੀ ਲੜਾਈ ਹੈ। ਇਹ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਨਸਲਾਂ ਬਰਬਾਦ ਹੋ ਜਾਣੀਆਂ ਮਿੱਤਰੋ, ਜੇ ਪਾਣੀ ਤੁਸੀਂ ਇਹੀ ਗੰਧਲਾ ਪਾਣੀ, ਦੂਸ਼ਿਤ ਪਾਣੀ ਸਾਡੀਆਂ ਟੂਟੀਆਂ ਟੈਂਕੀਆਂ 'ਚ ਆਉਣਾ ਤਾਂ ਸਾਡੇ ਬੱਚੇ ਕੈਂਸਰ ਨਾਲ ਹੀ ਮਰਨੇ, ਸਾਡੇ ਬੱਚੇ ਪੂਰੇ ਨਹੀਂ ਜੰਮਣੇ ਹੈਗੇ। ਤੁਸੀਂ ਵੇਖ ਰਹੇ ਹੋ ਅੱਜ ਦੇ ਟਾਈਮ 'ਚ ਕਿਸੇ ਦੇ ਘਰੇ ਬੱਚਾ ਜੰਮਦਾ, ਕਿਸੇ ਦਾ ਸਿਰ ਨਹੀਂ ਪੂਰਾ ਬਣਿਆ ਹੁੰਦਾ, ਕਿਸੇ ਦੇ ਲੱਤ ਪੈਰ ਨਹੀਂ ਹੁੰਦੇ, ਕਿਸੇ ਨੂੰ ਬਚਪਨ ਤੋਂ ਹੀ ਜਿਹੜਾ ਅਧਰੰਗ ਹੁੰਦਾ, ਉਹਦਾ ਕਾਰਨ ਇਹੀ ਹੈ ਜਿਹੜਾ ਦੂਸ਼ਿਤ ਗੰਧਲਾ ਪਾਣੀ ਪੀਂਦੇ ਹਾਂ ਅਸੀਂ। ਸੋ ਮਿੱਤਰੋ, ਸਾਰੇ ਵੱਧ ਚੜ੍ਹ ਕੇ ਪਹੁੰਚੋ। ਜਿਹੜਾ ਲੁਧਿਆਣੇ ਮੋਰਚਾ ਅੱਜ ਲੱਗਿਆ, ਉਹ ਜਿਵੇਂ ਅੱਜ ਤਾਂ ਚਲੋ ਉਹਨਾਂ ਨੇ ਭਈਏ ਇਕੱਠੇ ਕਰ ਲਏ। ਤੁਸੀਂ ਦੇਖੋ ਭਈਆਂ ਦੀ ਹੈਸੀਅਤ, ਔਕਾਤ ਵੇਖੋ। ਤੁਹਾਨੂੰ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਨਾ, ਇਸੇ ਭਈਆਂ ਨੇ ਇੱਕ ਦਿਨ ਤੁਹਾਡੇ ਖਿਲਾਫ ਖੜ੍ਹੇ ਹੋ ਜਾਣਾ। ਉਹ ਅੱਜ ਚੀਜ਼ ਇਹਨਾਂ ਨੇ ਪ੍ਰੂਫ ਕਰਤੀ। ਭਈਆਂ ਨੇ ਆਪਦਾ ਗੁੰਡਾ ਰਾਜ ਵਿਖਾ ਤਾ। ਘੱਟ ਤੋਂ ਘੱਟ 2000 ਦੇ ਕਰੀਬ ਭਈਆ ਅੱਜ ਉੱਥੇ ਜਿਹੜਾ ਪੰਜਾਬੀਆਂ ਦੇ ਨਾਲ ਲੜਨ ਦੇ ਲਈ ਡਾਂਗਾਂ ਸੋਟੇ ਲੈ ਕੇ ਖੜ੍ਹਾ ਹੋਇਆ ਸੀ ਤੇ ਪ੍ਰਸ਼ਾਸਨ ਨੇ ਪੂਰਨ ਮਨਜ਼ੂਰੀ ਦਿੱਤੀ ਉਹਨਾਂ ਨੂੰ ਇਕੱਠ ਕਰਨ ਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਪੁਲਿਸ ਪ੍ਰਸ਼ਾਸਨ ਨੂੰ, ਵੀ ਕੀ ਗੱਲ ਭਾਈ, ਤੁਸੀਂ ਪਾਣੀ ਨਹੀਂ ਪੀਂਦੇ ਹੈਗੇ ਹੋ? ਤੁਹਾਡੇ ਪਰਿਵਾਰ, ਤੁਹਾਡੇ ਜਵਾਕ ਪਾਣੀ ਨਹੀਂ ਪੀਂਦੇ, ਜਲ ਨਹੀਂ ਛਕਦੇ ਹੈਗੇ ਪ੍ਰਸ਼ਾਦੇ ਦੇ ਨਾਲ? ਇਹੀ ਜਲ ਥੱਲੇ ਧਰਤੀ ਰਾਹੀਂ ਤੁਹਾਡੇ ਘਰਾਂ ਦੇ ਵਿੱਚ ਪਹੁੰਚਣਾ ਤੇ ਪਹੁੰਚ ਵੀ ਰਿਹਾ, ਤੇ ਤੁਹਾਡੇ ਘਰਾਂ 'ਚ ਵੀ ਕਿਸੇ ਨਾ ਕਿਸੇ ਨੂੰ, ਜਿਹੜੇ ਮਾਲਵੇ ਤੋਂ ਨੇ ਜਾਂ ਉਸ ਪਾਸੇ ਤੋਂ ਨੇ, ਕਿਸੇ ਨਾ ਕਿਸੇ ਨੂੰ ਬਿਮਾਰੀ ਹੋਊਗੀ। ਪਰ ਤੁਸੀਂ ਕਿਉਂ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਇਹ ਗੰਧਲੇ ਪਾਣੀ ਕਾਰਨ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ? ਇਹ ਜਿਹੜਾ ਕੋਹੜ ਹੈ, ਪੰਜਾਬ ਦੇ ਵਿੱਚੋਂ ਆਪਾਂ ਸਾਰਿਆਂ ਨੂੰ ਹੀ ਵੱਢਣਾ ਪੈਣਾ। ਦੂਜੀ ਰਹੀ ਗੱਲ ਜਿਹੜੀ ਭਈਆਂ ਦੀ, ਆਪਾਂ ਪਹਿਲਾਂ ਕਰਕੇ ਹਟੇ ਆਂ। ਮੈਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵੀਡੀਓ ਦੇ ਵਿੱਚ ਬਹੁਤ ਬੋਲਿਆ, ਇੰਟਰਵਿਊ ਦੇ ਵਿੱਚ ਵੀ ਬੋਲੇ ਆਂ ਅਸੀਂ ਵੀ ਇਹ ਜਿਹੜਾ ਭਈਏ ਐ, ਇਹ ਤੁਹਾਡੇ ਹਰ ਕਿੱਤੇ, ਹਰ ਖਿੱਤੇ, ਹਰ ਵਰਗ ਤੇ ਆ ਕੇ ਬੈਠ ਗਏ ਨੇ। ਨੌਕਰੀਆਂ, ਤੁਹਾਡੇ ਕੰਮਾਂ ਕਾਰਾਂ, ਛੋਟੇ ਕੰਮ ਤੋਂ ਲੈ ਕੇ ਵੱਡੇ ਰੁਜ਼ਗਾਰ ਤੱਕ ਇਹ ਤੁਹਾਡੇ ਤੇ ਕਾਬਜ਼ ਹੋ ਗਏ ਨੇ। ਤੁਸੀਂ ਹਜੇ ਵੀ ਯਾਰ ਘਰਾਂ ਦੇ ਵਿੱਚ ਸੁੱਤੇ ਪਏ ਹੋ। ਸੋ ਮਿੱਤਰੋ, ਅੱਜ ਜਿਹੜੇ ਵੀਰ ਭਰਾ ਨਹੀਂ ਗਏ, ਸਾਨੂੰ ਵੀ ਨਹੀਂ ਅੱਜ ਜਾਣ ਦਿੱਤਾ ਗਿਆ, ਅੱਜ ਨਹੀਂ ਗਏ, ਇਹ ਮੋਰਚਾ ਸੰਘਰਸ਼ ਉਦੋਂ ਤੱਕ ਚੱਲਦਾ ਰੱਖਣਾ ਜਦੋਂ ਤੱਕ ਜਿਹੜਾ ਬੁੱਢਾ ਨਾਲਾ ਨਹੀਂ ਜਦੋਂ ਤੱਕ ਬੰਦ ਹੋ ਜਾਂਦਾ, ਉਹਦਾ ਜਿਹੜਾ ਗੰਧਲਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਣਾ ਨਹੀਂ ਬੰਦ ਹੋ ਜਾਂਦਾ, ਉਹਨੂੰ ਪੱਕੇ ਤੌਰ ਤੇ ਬੰਨ੍ਹ ਨਹੀਂ ਵੱਜ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਆਪਾਂ ਵਿੱਢਣਾ ਹੈ ਤੇ ਚੱਲਦਾ ਰੱਖਣਾ। ਸੋ ਸਾਰੇ ਘਰਾਂ ਦੇ ਵਿੱਚੋਂ ਨਿਕਲੋ, ਜਿਹੜੇ ਅੱਜ ਨਹੀਂ ਪਹੁੰਚ ਸਕੇ ਉਹ ਕੱਲ੍ਹ ਸਾਰੇ ਜ਼ਰੂਰ ਪਹੁੰਚੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਿਓ ਵੀ ਅੱਜ ਤਾਂ ਮਾਲਵੇ ਦੇ ਵਿੱਚ ਹੀ ਬਿਮਾਰੀਆਂ ਤੇ ਕੈਂਸਰ ਵੱਧਦੇ, ਸਾਰੇ ਪੰਜਾਬ ਦੇ ਵਿੱਚ ਹੀ ਕੋਹੜ ਫੈਲਣਾ। ਇਹ ਤਾਮਿਲਨਾਡੂ ਵੱਲੋਂ ਜਿਹੜੀਆਂ ਲਿਆ ਲਿਆ ਕੇ ਫੈਕਟਰੀਆਂ ਪੰਜਾਬ 'ਚ ਲਾ ਦਿੱਤੀਆਂ ਗਈਆਂ ਸਿਰਫ ਤੁਹਾਡੀਆਂ ਨਸਲਾਂ ਮੁਕਾਉਣ ਲਈ। ਹੁਣ ਤੁਸੀਂ ਦੇਖਣਾ ਵੀ ਇਹ ਜੰਗ ਲੜਨੀ ਹੈ ਜਾਂ ਘਰਾਂ ਦੇ ਵਿੱਚ ਬੈਠ ਕੇ ਕੈਂਸਰ ਵਰਗੀ ਬਿਮਾਰੀਆਂ ਦਾ ਉਡੀਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਵਾਲੇ ਮੋਰਚੇ ਦੇ ਵਿੱਚ ਸਾਰੇ ਵੀਰ ਭਰਾ ਵੱਧ ਚੜ੍ਹ ਕੇ ਪਹੁੰਚੋ। ਇਹ ਲੜਾਈ ਕਿਸੇ ਜਾਤ ਜਾਂ ਕਿਸੇ ਧਰਮ ਦੀ ਲੜਾਈ ਨਹੀਂ ਹੈਗੀ ਮਿੱਤਰੋ, ਇਹ ਲੜਾਈ ਸਮੁੱਚੇ ਪੰਜਾਬ ਦੀ ਹੈ, ਸਮੁੱਚੀ ਖਲਕਤ ਦੀ ਹੈ, ਇਨਸਾਨੀਅਤ ਦੀ ਹੈ। ਇਹ ਪਾਣੀਆਂ ਦੀ ਲੜਾਈ ਹੈ, ਹੱਕਾਂ ਦੀ ਲੜਾਈ ਹੈ। ਇਹ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਨਸਲਾਂ ਬਰਬਾਦ ਹੋ ਜਾਣੀਆਂ ਮਿੱਤਰੋ, ਜੇ ਪਾਣੀ ਤੁਸੀਂ ਇਹੀ ਗੰਧਲਾ ਪਾਣੀ, ਦੂਸ਼ਿਤ ਪਾਣੀ ਸਾਡੀਆਂ ਟੂਟੀਆਂ ਟੈਂਕੀਆਂ 'ਚ ਆਉਣਾ ਤਾਂ ਸਾਡੇ ਬੱਚੇ ਕੈਂਸਰ ਨਾਲ ਹੀ ਮਰਨੇ, ਸਾਡੇ ਬੱਚੇ ਪੂਰੇ ਨਹੀਂ ਜੰਮਣੇ ਹੈਗੇ। ਤੁਸੀਂ ਵੇਖ ਰਹੇ ਹੋ ਅੱਜ ਦੇ ਟਾਈਮ 'ਚ ਕਿਸੇ ਦੇ ਘਰੇ ਬੱਚਾ ਜੰਮਦਾ, ਕਿਸੇ ਦਾ ਸਿਰ ਨਹੀਂ ਪੂਰਾ ਬਣਿਆ ਹੁੰਦਾ, ਕਿਸੇ ਦੇ ਲੱਤ ਪੈਰ ਨਹੀਂ ਹੁੰਦੇ, ਕਿਸੇ ਨੂੰ ਬਚਪਨ ਤੋਂ ਹੀ ਜਿਹੜਾ ਅਧਰੰਗ ਹੁੰਦਾ, ਉਹਦਾ ਕਾਰਨ ਇਹੀ ਹੈ ਜਿਹੜਾ ਦੂਸ਼ਿਤ ਗੰਧਲਾ ਪਾਣੀ ਪੀਂਦੇ ਹਾਂ ਅਸੀਂ। ਸੋ ਮਿੱਤਰੋ, ਸਾਰੇ ਵੱਧ ਚੜ੍ਹ ਕੇ ਪਹੁੰਚੋ। ਜਿਹੜਾ ਲੁਧਿਆਣੇ ਮੋਰਚਾ ਅੱਜ ਲੱਗਿਆ, ਉਹ ਜਿਵੇਂ ਅੱਜ ਤਾਂ ਚਲੋ ਉਹਨਾਂ ਨੇ ਭਈਏ ਇਕੱਠੇ ਕਰ ਲਏ। ਤੁਸੀਂ ਦੇਖੋ ਭਈਆਂ ਦੀ ਹੈਸੀਅਤ, ਔਕਾਤ ਵੇਖੋ। ਤੁਹਾਨੂੰ ਮੈਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਨਾ, ਇਸੇ ਭਈਆਂ ਨੇ ਇੱਕ ਦਿਨ ਤੁਹਾਡੇ ਖਿਲਾਫ ਖੜ੍ਹੇ ਹੋ ਜਾਣਾ। ਉਹ ਅੱਜ ਚੀਜ਼ ਇਹਨਾਂ ਨੇ ਪ੍ਰੂਫ ਕਰਤੀ। ਭਈਆਂ ਨੇ ਆਪਦਾ ਗੁੰਡਾ ਰਾਜ ਵਿਖਾਤਾ। ਘੱਟ ਤੋਂ ਘੱਟ 2000 ਦੇ ਕਰੀਬ ਭਈਆ ਅੱਜ ਉੱਥੇ ਜਿਹੜਾ ਪੰਜਾਬੀਆਂ ਦੇ ਨਾਲ ਲੜਨ ਦੇ ਲਈ ਡਾਂਗਾਂ ਸੋਟੇ ਲੈ ਕੇ ਖੜ੍ਹਾ ਹੋਇਆ ਸੀ ਤੇ ਪ੍ਰਸ਼ਾਸਨ ਨੇ ਪੂਰਨ ਮਨਜ਼ੂਰੀ ਦਿੱਤੀ ਉਹਨਾਂ ਨੂੰ ਇਕੱਠ ਕਰਨ ਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਪੁਲਿਸ ਪ੍ਰਸ਼ਾਸਨ ਨੂੰ, ਵੀ ਕੀ ਗੱਲ ਭਾਈ, ਤੁਸੀਂ ਪਾਣੀ ਨਹੀਂ ਪੀਂਦੇ ਹੈਗੇ ਹੋ? ਤੁਹਾਡੇ ਪਰਿਵਾਰ, ਤੁਹਾਡੇ ਜਵਾਕ ਪਾਣੀ ਨਹੀਂ ਪੀਂਦੇ, ਜਲ ਨਹੀਂ ਛਕਦੇ ਹੈਗੇ ਪ੍ਰਸ਼ਾਦੇ ਦੇ ਨਾਲ? ਇਹੀ ਜਲ ਥੱਲੇ ਧਰਤੀ ਰਾਹੀਂ ਤੁਹਾਡੇ ਘਰਾਂ ਦੇ ਵਿੱਚ ਪਹੁੰਚਣਾ ਤੇ ਪਹੁੰਚ ਵੀ ਰਿਹਾ, ਤੇ ਤੁਹਾਡੇ ਘਰਾਂ 'ਚ ਵੀ ਕਿਸੇ ਨਾ ਕਿਸੇ ਨੂੰ, ਜਿਹੜੇ ਮਾਲਵੇ ਤੋਂ ਨੇ ਜਾਂ ਉਸ ਪਾਸੇ ਤੋਂ ਨੇ, ਕਿਸੇ ਨਾ ਕਿਸੇ ਨੂੰ ਬਿਮਾਰੀ ਹੋਊਗੀ। ਪਰ ਤੁਸੀਂ ਕਿਉਂ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਇਹ ਗੰਧਲੇ ਪਾਣੀ ਕਾਰਨ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ? ਇਹ ਜਿਹੜਾ ਕੋਹੜ ਹੈ, ਪੰਜਾਬ ਦੇ ਵਿੱਚੋਂ ਆਪਾਂ ਸਾਰਿਆਂ ਨੂੰ ਹੀ ਵੱਢਣਾ ਪੈਣਾ। ਦੂਜੀ ਰਹੀ ਗੱਲ ਜਿਹੜੀ ਭਈਆਂ ਦੀ ਆਪਾਂ ਪਹਿਲਾਂ ਕਰਕੇ ਹਟੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵੀਡੀਓ ਦੇ ਵਿੱਚ ਬਹੁਤ ਬੋਲਿਆ, ਇੰਟਰਵਿਊ ਦੇ ਵਿੱਚ ਵੀ ਬੋਲੇ ਆ ਅਸੀਂ ਵੀ ਇਹ ਜਿਹੜਾ ਭਈਏ ਹੈ, ਇਹ ਤੁਹਾਡੇ ਹਰ ਕਿੱਤੇ, ਹਰ ਖਿੱਤੇ, ਹਰ ਵਰਗ ਤੇ ਆ ਕੇ ਬੈਠ ਗਏ ਨੇ। ਨੌਕਰੀਆਂ, ਤੁਹਾਡੇ ਕੰਮਾਂ ਕਾਰਾਂ, ਛੋਟੇ ਕੰਮ ਤੋਂ ਲੈ ਕੇ ਵੱਡੇ ਰੁਜ਼ਗਾਰ ਤੱਕ ਇਹ ਤੁਹਾਡੇ ਤੇ ਕਾਬਜ਼ ਹੋ ਗਏ ਨੇ। ਤੁਸੀਂ ਹਜੇ ਵੀ ਯਾਰ ਘਰਾਂ ਦੇ ਵਿੱਚ ਸੁੱਤੇ ਪਏ ਹੋ। ਸੋ ਮਿੱਤਰੋ, ਅੱਜ ਜਿਹੜੇ ਵੀਰ ਭਰਾ ਨਹੀਂ ਗਏ, ਸਾਨੂੰ ਵੀ ਨਹੀਂ ਅੱਜ ਜਾਣ ਦਿੱਤਾ ਗਿਆ, ਅੱਜ ਨਹੀਂ ਗਏ, ਇਹ ਮੋਰਚਾ ਸੰਘਰਸ਼ ਉਦੋਂ ਤੱਕ ਚੱਲਦਾ ਰੱਖਣਾ ਜਦੋਂ ਤੱਕ ਜਿਹੜਾ ਬੁੱਢਾ ਨਾਲਾ ਨਹੀਂ ਜਦੋਂ ਤੱਕ ਬੰਦ ਹੋ ਜਾਂਦਾ, ਉਹਦਾ ਜਿਹੜਾ ਗੰਧਲਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਣਾ ਨਹੀਂ ਬੰਦ ਹੋ ਜਾਂਦਾ, ਉਹਨੂੰ ਪੱਕੇ ਤੌਰ ਤੇ ਬੰਨ੍ਹ ਨਹੀਂ ਵੱਜ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਆਪਾਂ ਵਿੱਢਣਾ ਹੈ ਤੇ ਚੱਲਦਾ ਰੱਖਣਾ। ਸੋ ਸਾਰੇ ਘਰਾਂ ਦੇ ਵਿੱਚੋਂ ਨਿਕਲੋ, ਜਿਹੜੇ ਅੱਜ ਨਹੀਂ ਪਹੁੰਚ ਸਕੇ ਉਹ ਕੱਲ੍ਹ ਸਾਰੇ ਜ਼ਰੂਰ ਪਹੁੰਚੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਿਓ ਵੀ ਅੱਜ ਤਾਂ ਮਾਲਵੇ ਦੇ ਵਿੱਚ ਹੀ ਬਿਮਾਰੀਆਂ ਤੇ ਕੈਂਸਰ ਵੱਧਦੇ, ਸਾਰੇ ਪੰਜਾਬ ਦੇ ਵਿੱਚ ਹੀ ਕੋਹੜ ਫੈਲਣਾ। ਇਹ ਤਾਮਿਲਨਾਡੂ ਵੱਲੋਂ ਜਿਹੜੀਆਂ ਲਿਆ ਲਿਆ ਕੇ ਫੈਕਟਰੀਆਂ ਪੰਜਾਬ 'ਚ ਲਾ ਦਿੱਤੀਆਂ ਗਈਆਂ ਸਿਰਫ ਤੁਹਾਡੀਆਂ ਨਸਲਾਂ ਮੁਕਾਉਣ ਲਈ। ਹੁਣ ਤੁਸੀਂ ਦੇਖਣਾ ਵੀ ਇਹ ਜੰਗ ਲੜਨੀ ਹੈ ਜਾਂ ਘਰਾਂ ਦੇ ਵਿੱਚ ਬੈਠ ਕੇ ਕੈਂਸਰ ਵਰਗੀ ਬਿਮਾਰੀਆਂ ਦਾ ਉਡੀਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।